ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਸੀ ਜੀ ਵਲੌਗ, ਤੇ ਅੱਜ ਵਲੌਗ ਸ਼ੂਟ ਕਰਿਆ ਸੀ ਆਪਾਂ ਨੇ, ਤੇ ਸਵੇਰ ਤੋਂ ਲੈਤੀ ਇਹ ਵੀਡੀਓ ਆਪਾਂ ਨੇ ਸਟਾਰਟ ਕਰ ਲਈ ਸੀਗੀ। ਤੇ ਸਵੇਰ ਦਾ ਟਾਈਮ ਹੋ ਗਿਆ ਸੀ ਤੇ ਇੱਥੇ ਮੈਂ ਲੱਗ ਗਈ ਸੀਗੀ ਝਾੜੂ ਕੱਢਣ। ਤੇ ਵੋਕਰ ਮੇਰੀ ਇਹ ਰੜਕਾ ਥੋੜਾ ਜਿਹਾ ਛੋਟਾ ਹੀ ਰਹਿ ਗਿਆ ਤੇ ਵਿਹੜਾ ਸੁੰਬਰਨਾ ਔਖਾ ਹੋ ਜਾਂਦਾ ਇਹਦੇ ਨਾਲ। ਤੇ ਵਿਹੜਾ ਕਾਫੀ ਵੱਡਾ ਗਾ ਨਾ, ਤੇ ਇਸ ਕਰਕੇ ਤੇ ਟਾਈਮ ਲੱਗ ਜਾਂਦਾ ਗਾ। ਗਰਮੀਆਂ 'ਚ ਤਾਂ ਡੇਲੀ ਸਾਰਾ ਸੁੰਬਰਨਾ ਪੈਂਦਾ ਵਿਹੜਾ, ਕਿਉਂਕਿ ਜਾਮਣ ਦੇ ਪੱਤੇ ਡਿੱਗ ਜਾਂਦੇ ਆ ਨਾ, ਜਾਮਣ ਦਾ ਦਰਖਤ ਹੈਗਾ, ਤੇ ਹਵਾ ਨਾਲ ਬਹੁਤ ਜ਼ਿਆਦਾ ਪੱਤੇ ਖਿਲਰਦੇ ਹੈਗੇ ਗਰਮੀਆਂ 'ਚ ਤਾਂ। ਤੇ ਸਰਦੀਆਂ 'ਚ ਮੈਂ 2 ਦਿਨਾਂ ਤੋਂ ਕੱਢਦੀ ਨਹੀਂ ਹੁੰਦੀ ਆ ਵਿਹੜੇ ਤੋਂ ਝਾੜੂ ਸਾਰਾ ਬਾਹਰ, ਤੇ ਅੰਦਰੋਂ ਤਾਂ ਚੱਲ ਡੇਲੀ ਕੱਢਣਾ ਹੀ ਕੱਢਣਾ ਹੁੰਦਾ। ਵਿਹੜਾ ਕਾਫੀ ਵੱਡਾ ਗਾ ਕੱਚਾ ਮੂਹਰੋਂ, ਤੇ ਇੱਥੇ ਮੈਂ 2 ਦਿਨਾਂ ਤੋਂ ਕੱਢਦੀ ਨਹੀਂ ਹੁੰਦੀ ਆ ਸਰਦੀਆਂ ਦੇ ਵਿੱਚ, ਗਰਮੀਆਂ 'ਚ ਡੇਲੀ ਲਾਉਣੀ ਮੈਂ ਝਾੜੂ। ਤੇ ਮੈਂ ਸਵੇਰੇ ਸਵੇਰੇ ਪਹਿਲਾਂ ਝਾੜੂ ਚੱਕਿਆ ਤੇ ਝਾੜੂ ਲਾ ਰਹੀ ਸੀਗੀ। 2 ਦਿਨ ਹੋ ਗਏ ਸੀ, ਪੱਤੇ ਪੁੱਤੇ ਕਾਫੀ ਖਿਲਰੇ ਵੇ ਸੀਗੇ। ਤੇ ਇੱਧਰ ਸਾਡੀਆਂ ਸਬਜ਼ੀਆਂ ਦੇਖੋ ਕਿੰਨੇ ਆਹ ਚੱਕੇ ਇਹਨਾਂ ਨੇ, ਫਲ ਚੱਕਿਆ ਹੋਇਆ ਸਿੰਗਰੇ ਵਗੈਰਾ ਨੇ। ਤੇ ਸਬਜ਼ੀਆਂ ਦੀ ਮੌਜ ਆ ਜੀ, ਚਲੋ ਘਰ ਦੀਆਂ ਸਬਜ਼ੀਆਂ ਹੁੰਦੀਆਂ। ਤੇ ਪਾਲਕ ਪੁਲਕ ਵੇਖੋ ਕਿੱਡੀ ਵੱਡੀ ਹੋਈ ਹੋਈ ਖੜੀ ਆ, ਉਹ ਬੈਕ ਸਾਈਡ ਮੇਰੇ ਵੱਡੇ ਵੱਡੇ ਪੱਤਿਆਂ ਵਾਲੀ, ਬਹੁਤ ਚੌੜੇ ਪੱਤੇ ਹੈਗੇ, ਪਤਾ ਨਹੀਂ ਹਾਈਬ੍ਰਿਡ ਬੀਜ ਆ ਗਿਆ ਇੱਕ ਦੋ ਵਿੱਚ। ਬਾਕੀ ਪਾਲਕ ਤਾਂ ਛੋਟੇ ਪੱਤਿਆਂ ਵਾਲੀ ਹੈ। ਤੇ ਇੱਥੇ ਫਤਿਹ ਸ਼ਰਾਰਤਾਂ ਕਰ ਰਿਹਾ ਸੀਗਾ। ਤੇ ਇਹ ਜਦੋਂ ਅਸੀਂ ਬਾਹਰ ਆ ਜਾਂਦੇ ਹੁੰਦੇ ਉਦੋਂ ਹੀ ਆ ਜਾਂਦਾ ਮਗਰ ਬਸ। ਤੇ ਪਹਿਲਾਂ ਅੰਦਰ ਬੈਠਾ ਸੀ, ਖੇਡੀ ਜਾਂਦਾ ਸੀ, ਤੇ ਬਾਹਰ ਭੱਜਿਆ ਮਗਰ ਇਹ ਆਈ ਪਜਾਮੀ ਤੋਂ ਬਿਨਾਂ ਹੀ। ਤੇ ਮੈਂ ਇਹਨੂੰ ਬੋਲ ਰਹੀ ਸੀ, ਮੈਂ ਕਿਹਾ ਅੰਦਰ ਚੱਲ ਜਾ, ਠੰਡ ਹੈਗੀ ਸਵੇਰੇ ਸਵੇਰੇ। ਤੇ ਇਹਨੇ ਕਿੱਥੋਂ ਸੁਣਨੀ ਹੁੰਦੀ ਹੈ, ਬਸ ਇਹਨੂੰ ਬਾਹਰ ਆਉਣ ਦਾ ਮੌਕਾ ਚਾਹੀਦਾ ਹੁੰਦਾ। ਤੇ ਮਗਰ ਹੀ ਭੱਜਿਆ ਆਉਂਦਾ ਇਹ। ਤੇ ਇਹ ਤੋਂ ਬਾਅਦ ਮੈਂ ਇੱਥੇ ਦੇਖਣ ਲੱਗ ਗਈ ਸੀ ਮੂਲੀਆਂ, ਮੂਲੀਆਂ ਕੋਲ ਪਹੁੰਚ ਗਈ ਸੀ ਮੈਂ ਝਾੜੂ ਕੱਢਦੀ ਕੱਢਦੀ। ਤੇ ਮੈਂ ਦੇਖ ਰਹੀ ਸੀ ਮੂਲੀ ਕਿੱਡੀ ਕੁ ਵੱਡੀ ਹੋ ਗਈ ਇਹ, ਜਿਹੜੀ ਮੈਂ ਬੀਜ ਰੱਖਣੇ ਆ ਇਹਦੇ, ਜਾਮਣੀ ਮੂਲੀ ਆ ਇਹ, ਕਾਫੀ ਮੋਟੀ ਹੋਈ ਵੀ ਆ ਮੂਲੀ, ਇਹ ਵੱਡੀ ਹੋ ਗਈ। ਤੇ ਸਵੇਰੇ ਸਵੇਰੇ ਸਾਰੀ ਚੜ੍ਹਦੀ ਧੁੱਪ ਆ ਜਾਂਦੀ ਹੈ ਜੀ ਸਾਡੇ ਇੱਥੇ, ਤੇ ਤਿੱਖੀ ਤਿੱਖੀ ਧੁੱਪ ਲੱਗਦੀ ਹੈਗੀ। ਕਈ ਵਾਰ ਤਾਂ ਛਾਵੇਂ ਮੰਜਾ ਡਾਹੁਣਾ ਪੈਂਦਾ ਸਵੇਰੇ, ਹੁਣ ਬਹੁਤ ਜ਼ਿਆਦਾ ਤਿੱਖੀ ਧੁੱਪ ਲੱਗਦੀ ਹੈਗੀ। ਤੇ ਇੱਥੇ ਫਤਿਹ ਸ਼ਰਾਰਤਾਂ ਕਰਨੋਂ ਹਟ ਨਹੀਂ ਸੀ ਰਿਹਾ, ਮੈਂ ਉਹਨੂੰ ਅੰਦਰ ਭੇਜਦੀ ਸੀ, ਮੇਰਾ ਝਾੜੂ ਰਹਿ ਗਿਆ ਸੀ ਥੋੜਾ ਜਿਹਾ ਕੱਢਣ ਵਾਲਾ ਬਾਹਰ 'ਚ, ਤੇ ਬਾਹਰ ਵੀ ਸੁੰਬਰ ਕੇ ਆਉਣਾ ਸੀ ਹਜੇ ਬਾਹਰੋਂ ਗਲੀ 'ਚੋਂ।
ਤੇ ਮੈਨੂੰ ਪਰੇਸ਼ਾਨ ਕਰ ਰਿਹਾ ਸੀ ਇੱਥੇ। ਤੇ ਫਿਰ ਜੀ ਇਹ ਤੋਂ ਬਾਅਦ ਮੈਂ ਲੱਗ ਗਈ ਸੀਗੀ ਬਰਤਨ ਸਾਫ਼ ਕਰਨ। ਝਾੜੂ ਕੱਢਣ ਤੋਂ ਬਾਅਦ ਬਰਤਨ ਕਾਫੀ ਹੋਏ ਪਏ ਸੀ ਚਾਹ ਪਾਣੀ ਵਾਲੇ ਸੁਬਾਹ ਦੇ। ਤੇ ਫਿਰ ਮੈਂ ਨਾਲ ਹੀ ਗੈਸ ਸਾਫ਼ ਕਰ ਦਿੰਦੀ ਹੁੰਦੀ ਹਾਂ ਸਵੇਰੇ, ਜਦੋਂ ਬਰਤਨ ਸਾਫ਼ ਕਰਦੀ ਹੁੰਦੀ ਹਾਂ ਚਾਹ ਵਾਲੇ। ਤੇ ਨਾਲ ਹੀ ਟਾਈਲਾਂ ਵਗੈਰਾ ਜਿਹੜੀਆਂ ਇਹ ਹੁੰਦੀਆਂ ਸਲੇਬ ਕੋਲੇ, ਕਾਫੀ ਗੰਦੀਆਂ ਹੋ ਜਾਂਦੀਆਂ ਜਦੋਂ ਆਪਾਂ ਰੋਟੀ ਵਗੈਰਾ ਬਣਾਉਂਦੇ, ਸਬਜ਼ੀ ਸੁਬਜ਼ੀ, ਤੇ ਤੜਕੇ ਦੇ ਦਾਗ ਦੂਗ ਪੈ ਜਾਂਦੇ ਤੇਲ ਤੂਲ ਦੇ। ਤੇ ਮੈਂ ਨਾਲ ਦੀ ਨਾਲ ਹੀ ਸਾਫ਼ ਕਰ ਦਿੰਦੀ ਹੁੰਦੀ ਹਾਂ ਸਵੇਰੇ ਡੇਲੀ, ਤੇ ਫੇਰ ਹੀ ਮੈਂ ਹੋਰ ਕੰਮ ਕਰਦੀ ਹੁੰਦੀ ਹਾਂ ਰੋਟੀ ਰੂਟੀ ਬਣਾਉਣ ਦਾ। ਇੱਥੇ ਗੈਸ ਕੋਲੇ ਪਹਿਲਾਂ ਸਾਰਾ ਸਾਫ਼ ਕਰ ਦਿੰਦੀ ਹੁੰਦੀ ਹਾਂ ਭਾਂਡੇ ਧੋਣ ਵੇਲੇ। ਤੇ ਸਾਫ਼ ਸਫਾਈ ਤਾਂ ਜੀ ਕਰਨੀ ਚਾਹੀਦੀ ਹੈ ਸਵੇਰੇ ਸਵੇਰੇ ਚੁੱਲ੍ਹੇ ਦੀ, ਤਾਂ ਫੇਰ ਹੀ ਰੋਟੀ ਪਾਣੀ ਬਣਾਉਣਾ ਚਾਹੀਦਾ ਗਾ। ਏਕਮ ਇੱਥੇ ਸੁੱਤਾ ਪਿਆ ਸੀਗਾ ਜੀ, ਤੇ ਤਾਂ ਕਰਕੇ ਮੈਂ ਫਟਾਫਟ ਕੰਮ ਨਿਬੇੜ ਰਹੀ ਸੀ ਏਕਮ ਦੇ ਸੁੱਤੇ ਸੁੱਤੇ। ਤੇ ਫਤਿਹ ਨੇ ਤਾਂ ਸ਼ਰਾਰਤਾਂ ਕਰੀ ਜਾਣੀਆਂ ਹੁੰਦੀਆਂ, ਤੇ ਏਕਮ ਜਦੋਂ ਸੌਂਦਾ ਗਾ ਮੈਨੂੰ ਉਦੋਂ ਹੀ ਕੰਮ ਦਾ ਲਾਹਾ ਹੁੰਦਾ ਗਾ। ਤੇ ਫਤਿਹ ਤਾਂ ਚੱਲ ਆਪੋ ਆਪਦੇ ਖੇਡਾਂ ਨਾਲ ਖੇਡਦਾ ਰਹਿੰਦਾ ਗਾ, ਤੇ ਏਕਮ ਚੱਕਣ ਭਾਲਦਾ ਜੀ, ਉਹਨੂੰ ਐ ਹੁੰਦਾ ਬਸ ਮੈਨੂੰ ਗੋਦੀ ਚੱਕੀ ਰੱਖਣ, ਪੈ ਕੇ ਘੱਟ ਖੇਡ ਕੇ ਰਾਜੀ ਆ। ਤੇ ਇੱਕ ਸਵੇਰੇ ਸਵੇਰੇ ਕੰਮ ਜ਼ਿਆਦਾ ਹੁੰਦੇ ਹੈਗੇ, ਸਾਰੇ ਕੰਮ ਇਕੱਠੇ ਹੋ ਜਾਂਦੇ ਆ ਸੁਬਾਹ ਸੁਬਾਹ, ਤੇ ਐਂ ਹੁੰਦਾ ਆ ਵੀ ਕੰਮ ਕਰ ਲਈਏ ਪਹਿਲਾਂ ਪਹਿਲਾਂ ਤੇ ਇਹ ਵੀ ਕਰ ਲਈਏ। ਤੇ ਫਿਰ ਇੱਥੇ ਮੈਂ ਦੁਬਾਰਾ ਲੱਗ ਗਈ ਸੀਗੀ ਗੈਸ ਤੇ ਸੁੱਕਾ ਕੱਪੜਾ ਮਾਰਨ, ਕਿਉਂਕਿ ਪਹਿਲਾਂ ਮੈਂ ਇਕੱਲਾ ਸਰਫ ਜੀ ਵਾਲਾ ਸਾਬਣ ਵਾਲਾ ਕੱਪੜਾ ਮਾਰ ਕੇ, ਬੁਰਸ਼ ਮਾਰ ਕੇ ਮਤਲਬ ਛੱਡਤਾ ਸੀਗਾ। ਤੇ ਫਿਰ ਮੈਂ ਦੁਬਾਰਾ ਇਹ 'ਤੇ ਸੁੱਕਾ ਕੱਪੜਾ ਮਾਰ ਰਹੀ ਸੀ, ਸੁਕਾ ਰਹੀ ਸੀ ਉਹਨੂੰ। ਤੇ ਟਾਈਲਾਂ ਵਗੈਰਾ ਤੇ ਵੀ ਸੁੱਕਾ ਕੱਪੜਾ ਫੇਰਤਾ ਸੀ ਨਾਲ ਦੀ ਨਾਲ। ਤੇ ਇਹ ਤੋਂ ਬਾਅਦ ਮੈਂ ਦੁਬਾਰੇ ਇੱਕ ਕੱਪੜੇ ਨਾਲ ਹੋਰ ਸਾਫ਼ ਕਰਦੀ ਹੁੰਦੀ ਹਾਂ, ਦੋ ਕੱਪੜੇ ਮੈਂ ਲਾਉਂਦੀ ਹੁੰਦੀ ਹਾਂ ਸਾਫ਼ ਕਰਨ 'ਤੇ, ਕਿਉਂਕਿ ਪਹਿਲਾਂ ਇਹ 'ਚ ਪਾਣੀ ਜਿਹਾ ਹੋ ਜਾਂਦਾ ਗਾ, ਪਹਿਲਾਂ ਜ਼ਿਆਦਾ ਕੱਪੜਾ ਗਿੱਲਾ ਹੋ ਜਾਂਦਾ ਗਾ। ਤੇ ਫਿਰ ਦੁਬਾਰੇ ਸੁਕਾਉਣ ਵਾਸਤੇ ਇੱਕ ਹੋਰ ਕੱਪੜਾ ਲਿੱਤਾ ਗੈਸ ਗੂਸ ਸਾਫ਼ ਕਰਨ ਵਾਸਤੇ। ਵਧੀਆ ਸੁੱਕ ਜੇ ਜਾਂਦਾ, ਫਿਰ ਵਧੀਆ ਲੱਗਦਾ ਗਾ ਸਾਫ਼ ਕਰਿਆ ਹੋਇਆ। ਜਿਹੜੀਆਂ ਆਹ ਸਲੇਬ ਹੁੰਦੀ ਹੈ, ਇਹ ਵੀ ਵਧੀਆ ਸਾਫ਼ ਹੋ ਜਾਂਦੀਆਂ ਸੁੱਕੇ ਕੱਪੜੇ ਨਾਲ, ਸਾਰਾ ਸੁੱਕਾ ਸੁੱਕਾ ਜਿਹਾ ਹੋ ਜਾਂਦਾ, ਨਹੀਂ ਤਾਂ ਬਹੁਤ ਜ਼ਿਆਦਾ ਟਾਈਮ ਲੱਗਦਾ ਫਿਰ ਸੁੱਕਣ 'ਤੇ। ਤੇ ਇਹ ਮੈਂ ਫਟਾਫਟ ਲੱਗੀ ਹੋਈ ਸੀਗੀ ਸਫਾਈ ਕਰਨ। ਤੇ ਇਹ ਤੋਂ ਬਾਅਦ ਮੈਨੂੰ ਭੁੱਖ ਬਹੁਤ ਜ਼ਿਆਦਾ ਲੱਗ ਰਹੀ ਸੀਗੀ, ਤੇ ਫਟਾਫਟ ਮੈਂ ਭਾਂਡੇ ਧੋ ਕੇ ਸਾਰੇ ਰੱਖਤੇ ਸੀਗੇ। ਤੇ ਇਹ ਤੋਂ ਬਾਅਦ ਇੱਧਰ ਸਿੰਕ ਵਗੈਰਾ ਵੀ ਸਾਫ਼ ਕਰਤਾ ਸੀਗਾ, ਤੇ ਗੈਸ ਚੁੱਲ੍ਹਾ ਵਗੈਰਾ ਵੀ ਸਾਰੇ ਬਰਨਰ ਵਗੈਰਾ ਇਹ 'ਤੇ ਰੱਖਤੇ ਸੀਗੇ। ਤੇ ਇਹ ਤੋਂ ਬਾਅਦ ਨਾਲ ਦੀ ਨਾਲ ਮੈਂ ਲੱਗ ਗਈ ਸੀਗੀ ਰੋਟੀ ਬਣਾਉਣ, ਕਿਉਂਕਿ ਮੈਨੂੰ ਵੀ ਭੁੱਖ ਲੱਗੀ ਪਈ ਸੀ ਤੇ ਫਤਿਹ ਨੂੰ ਵੀ। ਫਤਿਹ ਪਰੌਂਠਾ ਮੰਗ ਰਿਹਾ ਸੀਗਾ ਕੋਲੇ ਖੜਾ। ਫਤਿਹ ਨੇ ਤਾਂ ਅੜਨਾ ਹੀ ਹੁੰਦਾ ਗਾ ਵਿੱਚ ਸਾਰੇ ਕੰਮਾਂ 'ਚ। ਤੇ ਇੱਥੇ ਇਹ ਫੇਰ ਆ ਗਿਆ ਸੀ ਮੇਰੇ ਕੋਲੇ ਤੰਗ ਕਰਨ ਨੂੰ ਮੈਨੂੰ।
ਤੇ ਮੈਂ ਇਹਨਾਂ ਨੂੰ ਰੋਟੀ ਪਾ ਕੇ ਦੇ ਰਹੀ ਸੀਗੀ ਨਾਲ ਦੀ ਨਾਲ ਗਰਮ ਗਰਮ। ਗਰਮ ਗਰਮ ਰੋਟੀ ਖਾਧੀ ਜਾਵੇ, ਵਧੀਆ ਰਹਿੰਦਾ ਗਾ। ਤੇ ਫਿਰ ਜਦੋਂ ਠੰਡੀ ਜਿਹੀ ਹੋ ਜਾਂਦੀ, ਫਿਰ ਇੰਨੀ ਚੰਗੀ ਨਹੀਂ ਲੱਗਦੀ। ਤੇ ਤਾਂ ਕਰਕੇ ਮੈਂ ਕਿਹਾ ਚੱਲ ਮੈਂ ਬਣਾਉਣੀ ਆ ਇੰਨੇ। ਤੇ ਏਕਮ ਦੇ ਸੁੱਤੇ ਸੁੱਤੇ ਮੈਂ ਕਿਹਾ ਤੁਸੀਂ ਰੋਟੀ ਖਾ ਲਓ। ਤੇ ਇਹ ਮੈਂ ਦਾਲ ਬਣਾਈ ਹੋਈ ਸੀਗੀ ਰਾਤ, ਤੇ ਪੀਲੀ ਮੂੰਗੀ ਦੀ ਦਾਲ ਕਾਫੀ ਟਾਈਮ ਬਾਅਦ ਬਣਾਈ ਸੀਗੀ, ਬਹੁਤ ਚਿਰ ਹੋ ਗਿਆ ਦਾਲ ਨਹੀਂ ਸੀ ਬਣਾਈ। ਹੋਰ ਸਬਜ਼ੀਆਂ ਸੁਬਜ਼ੀਆਂ ਹੁਣ ਸਰਦੀਆਂ 'ਚ ਵਾਧੂ ਸੀਗੀਆਂ ਤੇ ਉਹ ਬਣਾ ਲੈਂਦੇ ਸੀ ਤੇ ਸਾਗ ਸੁਗ ਬਣ ਜਾਂਦਾ ਸੀਗਾ ਬਾਕੀ। ਤੇ ਦਾਲ ਮੈਂ ਬਹੁਤ ਚਿਰ ਬਾਅਦ ਬਣਾਈ ਸੀਗੀ ਤੇ ਇਹ ਮੈਂ ਇਹਨਾਂ ਨੂੰ ਪਾ ਕੇ ਦੇ ਰਹੀ ਸੀ ਰੋਟੀ। ਤੇ ਮੈਂ ਕਿਹਾ ਚੱਲ ਤੁਸੀਂ ਖਾ ਲਓ ਪਹਿਲਾਂ ਪਹਿਲਾਂ, ਤੇ ਫਿਰ ਹੋਰ ਵੀ ਬਹੁਤ ਸਾਰੇ ਕੰਮ ਕਰਨੇ ਸੀਗੇ ਮੈਂ ਅੱਜ। ਤੇ ਫਟਾਫਟ ਮੈਂ ਕਿਹਾ ਚੱਲ ਪਹਿਲਾਂ ਰੋਟੀ ਦਾ ਕੰਮ ਨਿਬੇੜ ਲਓ, ਰੋਟੀ ਖਾ ਲਓ ਤੇ ਬਾਕੀ ਕੰਮ ਕਰਦੇ ਆ। ਆਏ ਮੇਰੇ ਵਾਲ ਪੱਟ ਤੇ ਇੱਕ ਨੇ। ਦੇਖੋ ਜੀ, ਹੁਣ ਮੈਂ ਲੱਗੀ ਆ ਮਹਿੰਦੀ ਲਾਉਣ। ਆ ਵੇਖੋ, ਆਹ ਮਹਿੰਦੀ ਘੋਲੀ ਆ ਮੈਂ। ਤੇ ਮੇਰੇ ਵਾਲ ਵੀ ਵੇਖੋ ਕਿੰਨੇ ਚਿੱਟੇ ਹੋ ਗਏ। 30 ਸਾਲ ਦੀ ਉਮਰ 'ਚ ਮੈਂ ਹੋ ਗਈ 50 ਸਾਲ ਦੀ। ਦੇਖੋ, 30 ਸਾਲ ਦੀ ਉਮਰ 'ਚ 50 ਸਾਲ ਦਾ ਕਮਾਲ ਹੋ ਗਿਆ ਵਾਲਾਂ ਦਾ, ਚਿੱਟੇ ਵਾਲਾਂ ਦਾ। ਇੰਨੇ ਵਾਲ ਚਿੱਟੇ ਹੋਏ ਪਏ ਆ। ਤੇ ਫਤਿਹ ਦੇ ਪਾਪਾ ਮੈਨੂੰ ਕਹਿੰਦੇ ਬੁੜੀ ਹੋ ਗਈ, ਕਹਿੰਦੇ ਤੂੰ ਬੁੜੀ ਹੋ ਗਈ। ਤੇ ਚਿੱਟੇ ਵਾਲਾਂ ਨੇ ਮੇਰੀ ਪਰੇਸ਼ਾਨੀ ਕਰ ਰੱਖੀ ਐ ਇੰਨੀ ਮੈਨੂੰ। ਤੇ ਹੁਣ ਮੈਂ ਜਾਣਾ ਸੀ ਵਿਆਹ ਤੇ, ਇੱਕ ਹਫ਼ਤਾ ਰਹਿ ਗਿਆ ਵਿਆਹ 'ਚ। ਤੇ ਵਾਲਾਂ ਨੂੰ ਹੁਣ ਮੈਂ ਲੱਗੀ ਆ ਕਾਲੇ ਕਰਨ ਤੇ ਦੇਖਦੀ ਆ ਮਹਿੰਦੀ ਦਾ ਕਮਾਲ ਹੁੰਦਾ ਕਿ ਨਹੀਂ। ਮਹਿੰਦੀ ਤਾਂ ਸੋਹਣੀ ਘੁਲ ਗਈ। ਇਹ ਮੈਂ ਰਾਤ ਘੋਲ ਕੇ ਰੱਖੀ ਸੀਗੀ, ਲੋਹੇ ਦੇ ਬਰਤਨ 'ਚ ਘੋਲ ਕੇ ਰੱਖੀ ਸੀ ਰਾਤ ਇਹ ਮੈਂ। ਆ ਵੇਖੋ, ਤੇ ਇਹ ਤਾਂ ਵੈਸੇ ਸਹੀ ਲੱਗ ਰਹੀ ਹੈ, ਕਾਲੀ ਜਿਹੀ ਤਾਂ ਹੋ ਗਈ। ਤੇ ਬਾਕੀ ਵੇਖਦੇ ਆ ਵਾਲਾਂ ਤੇ ਕਮਾਲ ਕਰਦੀ ਹੈ ਕਿ ਨਹੀਂ। ਤੇ ਹੁਣ ਲਾਉਣੀ ਆ ਮੈਂ, ਸਵੇਰੇ 12 ਵੱਜ ਗਏ, ਹੁਣ ਦੁਪਹਿਰ ਦਾ ਟਾਈਮ ਹੋ ਗਿਆ। ਤੇ ਇਦੋਂ ਪਹਿਲਾਂ ਮੈਂ ਹੋਰ ਕੰਮ ਕਰੇ। ਤੇ ਮੇਰੇ ਵਾਲਾਂ ਨੇ ਤਾਂ ਕਮਾਲ ਕਰਤੀ, ਮੈਨੂੰ ਬੁੜੀ ਕਰਤਾ। 30 ਸਾਲ ਦੀ ਉਮਰ 'ਚ 50 ਦਾ ਕਮਾਲ ਕਰਿਆ ਪਿਆ ਵਾਲਾਂ ਨੇ, ਚਿੱਟੇ ਵਾਲਾਂ ਨੇ। ਲਓ ਜੀ, ਆਪਾਂ ਲਾ ਲਈ ਸਾਰੇ ਸਿਰ ਤੇ ਮਹਿੰਦੀ ਤੇ ਹੁਣ ਇਹ ਸ਼ਾਮ ਤੱਕ ਸੁੱਕੂਗੀ। ਤੇ ਹੁਣ ਆਪਾਂ ਦਿਖਾਵਾਂਗੇ ਕੱਲ੍ਹ ਨੂੰ ਵਾਲ ਆਪਣੇ ਕਾਲੇ ਹੋਏ ਆ ਕਿ ਨਹੀਂ। ਤੇ ਬਹੁਤ ਜ਼ਿਆਦਾ ਚਿੱਟੇ ਵਾਲ ਸੀਗੇ। ਤੇ ਫਿਰ ਤੁਹਾਨੂੰ ਵੀ ਦੱਸਾਂਗੇ ਆਪਾਂ ਕੀ ਕੁਛ ਇਹਦੇ ਵਿੱਚ ਪਾਇਆ ਸੀ ਮਹਿੰਦੀ ਦੇ ਵਿੱਚ। ਤੇ ਕੱਲ੍ਹ ਵਾਲੇ ਵਲੌਗ 'ਚ ਆਪਾਂ ਦਿਖਾਵਾਂਗੇ ਤੇ ਮਹਿੰਦੀ ਦਾ ਰੰਗ ਕਿੱਦਾਂ ਦਾ ਚੜ੍ਹਿਆ ਵਾਲਾਂ ਨੂੰ। ਤੇ ਚਲੋ ਜੀ, ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਆਂ ਕੱਲ੍ਹ ਨੂੰ ਹੋਰ ਵੀਡੀਓ ਨਾਲ। ਧੰਨਵਾਦ ਜੀ।